ਬੱਚਾ ਸਕੂਲ ਦਾ ਕੰਮ ਕਰਨ ਲਈ ਬੈਗ ਵਿੱਚੋਂ ਲੱਗਿਆ ਸੀ ਕਾਪੀ ਕੱਢਣ, ਪਰ ਵਿੱਚੋਂ ਨਿਕਲਿਆ ਕੋਬਰਾ ਸੱਪ, ਬਾਲ-ਬਾਲ ਬਚਿਆ ਮਾਸੂਮ। ਅਕਸਰ ਹੀ ਗਰਮੀ ਵਿੱਚ ਜ਼ਹਿਰੀਲੇ ਜੀਵ ਜੰਤੂਆਂ ਦਾ ਕੁਝ ਨਹੀਂ ਪਤਾ ਹੁੰਦਾ ਕਿ ਕਦੋਂ ਕਿੱਥੇ ਕਿਵੇਂ ਵੜ ਕੇ ਬੈਠ ਜਾਣ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਕੂਲ ਬੈਗ ਵਿੱਚੋਂ ਕੋਬਰਾ ਸੱਪ ਕੱਢਿਆ ਜਾ ਰਿਹਾ ਹੈ। ਦਰਅਸਲ ਜਿਸ ਬੱਚੇ ਦੇ ਬੈਗ ਵਿੱਚੋਂ ਸੱਪ ਕੱਢਿਆ ਜਾ ਰਿਹਾ ਹੈ, ਉਹ ਬੱਚਾ ਸਵੇਰੇ ਸਕੂਲ ਗਿਆ ਸੀ ਅਤੇ ਛੁੱਟੀ ਤੋਂ ਬਾਅਦ ਘਰ ਆਉਣ ਤੇ ਆਪਣਾ ਬੈਗ ਰੱਖ ਕੇ ਬੱਚਾ ਖੇਡਣ ਲੱਗ ਗਿਆ ਅਤੇ ਸ਼ਾਮ ਨੂੰ ਜਦੋਂ ਬੱਚੇ ਦੀ ਮਾਂ ਉਸ ਨੂੰ ਹੋਮਵਰਕ ਕਰਵਾਉਣ ਲੱਗੀ ਅਤੇ ਬੱਚਾ ਜਦੋਂ ਆਪਣੇ ਬੈਗ ਵਿੱਚੋਂ ਕਾਪੀ ਕੱਢਣ ਲੱਗਿਆ ਤਾਂ ਉਸ ਨੂੰ ਬੈਗ ਵਿੱਚ ਇੱਕ ਸੱਪ ਦਿਖਿਆ। ਜਦੋਂ ਬੱਚੇ ਨੇ ਆਪਣੀ ਮਾਂ ਨੂੰ ਦੱਸਿਆ ਤਾਂ ਮਾਂ ਨੇ ਬੈਗ ਭਗਾ ਕੇ ਪਰਾਂ ਮਾਰਿਆ ਅਤੇ ਪਰਿਵਾਰ ਨੇ ਮੌਕੇ ਤੇ ਇੱਕ ਸੱਪ ਫੜਨ ਵਾਲੇ ਨੂੰ ਬੁਲਾਇਆ ਅਤੇ ਸੱਪ ਫੜਨ ਵਾਲੇ ਨੇ ਬੈਗ ਨੂੰ ਬਾਹਰ ਲਿਜਾ ਕੇ ਉਸ ਵਿੱਚੋਂ ਇੱਕ ਕੋਬਰਾ ਸੱਪ ਕੱਢਿਆ। ਸੋ ਬੱਚੇ ਦੀ ਕਿਸਮਤ ਚੰਗੀ ਸੀ ਕਿ ਸੱਪ ਨੇ ਬੱਚੇ ਨੂੰ ਡੰਗ ਨਹੀਂ ਮਾਰਿਆ, ਪਰ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਇਹ ਸੱਪ ਬੈਗ ਵਿੱਚੋਂ ਕਦੋਂ, ਕਿਵੇਂ ਤੇ ਕਿੱਥੋਂ ਵੜਿਆ। ਸੋ ਤੁਸੀਂ ਵੀ ਆਪਣੇ ਬੱਚਿਆਂ ਦਾ ਬੈਗ ਸਕੂਲ ਜਾਣ ਤੋਂ ਪਹਿਲਾਂ ਅਤੇ ਆਉਣ ਤੋਂ ਬਾਅਦ ਆਪ ਚੰਗੀ ਤਰ੍ਹਾਂ ਚੈੱਕ ਜ਼ਰੂਰ ਕਰਿਆ ਕਰੋ। ਇਸ ਵੀਡੀਓ ਨੂੰ ਸ਼ੇਅਰ ਕਰਕੇ ਹਰ ਇੱਕ ਮਾਪਿਓ ਤੱਕ ਪਹੁੰਚਦੀ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।